ਆਹ ਦੇਖੋ ਜੀ, ਅਸੀਂ ਨਗਰ ਘੰਗਰੋਲੀ ਦੇ ਵਿੱਚ ਖੜੇ ਹਾਂ। ਇਹ ਜਿਹੜਾ ਸੂਆ ਹੈ, ਇਹ ਥੂਹੀ ਤੋਂ ਚੱਲਦਾ ਜੀ। ਇਹ ਤਕਰੀਬਨ ਇਕਤਾਲੀ ਸਾਲ ਬਾਅਦ ਆਇਆ। ਬਾਕੀ ਸਾਡਾ ਨਗਰ ਖੜਾ ਉਰੇ ਸਾਰਾ, ਇਹਨਾਂ ਨੂੰ ਪੁੱਛਦੇ ਹਾਂ। ਦੇਖੋ ਜੀ ਕਿੰਨਾ ਪਾਣੀ ਚੱਲ ਰਿਹਾ। ਇਹ ਜ਼ਿੰਦਗੀ 'ਚ ਅਸੀਂ ਨੇ ਪਹਿਲੀ ਵਾਰ ਪਾਣੀ ਦੇਖਿਆ ਇੰਨਾ ਚੱਲਦਾ। ਆਹ ਦੇਖੋ ਜੀ, ਆਹ ਸਾਡਾ ਨਗਰ ਖੜਾ ਹੈ। ਬੋਲੋ ਜੀ, ਕੀ ਵਿਚਾਰ ਨੇ ਤੁਹਾਡੇ ਸੂਏ ਪ੍ਰਤੀ?
ਵਿਚਾਰ ਧੰਨਵਾਦ ਅਸੀਂ ਸੀਐਮ ਸਾਹਿਬ ਦੇ, ਭਗਵੰਤ ਮਾਨ ਜੀ ਦੇ, ਵੀ ਜਿਨ੍ਹਾਂ ਨੇ ਮਿਹਰ ਦਾ ਸਦਕਾ ਸਾਡੇ ਪਿੰਡ ਦੇ ਵਿੱਚ ਚਾਲੀ ਪੰਤਾਲੀ ਸਾਲਾਂ ਬਾਅਦ ਪਾਣੀ ਪਹੁੰਚਿਆ। ਔਰ ਅਸੀਂ ਵਾਕਈ ਮੋਟਰਾਂ ਬੰਦ ਕਰ ਰਹੇ ਹਾਂ ਅੱਜ, ਮੋਟਰਾਂ ਬੰਦ ਕਰਕੇ ਪਾਣੀ ਲਾ ਰਹੇ ਹਾਂ ਨਹਿਰ ਦਾ। ਅਸੀਂ ਤਾਂ ਇੰਨੀ ਖੁਸ਼ੀ ਆ ਸਾਨੂੰ ਅੱਜ ਵੀ ਇਹੋ ਜਿਹਾ ਮੁੱਖ ਮੰਤਰੀ ਮਿਲਣਾ ਹੀ ਨਹੀਂ ਆਪਾਂ ਨੂੰ, ਜਿਹੋ ਜਿਹਾ ਇਮਾਨਦਾਰ, ਸਾਫ਼ ਔਰ ਕਿਸਾਨਾਂ ਦੇ ਪੱਖ ਦੇ ਵਿੱਚ ਭਗਵੰਤ ਮਾਨ ਜੀ ਨੇ ਜੋ ਫੈਸਲਾ ਲਿਆ, ਅਸੀਂ ਬੜੇ ਖੁਸ਼ ਹਾਂ ਇਸ ਤੇ। ਸਾਨੂੰ ਮੁੜ ਕੇ ਇਹੋ ਜਿਹਾ ਮੁੱਖ ਮੰਤਰੀ ਪੰਜਾਬ ਦਾ ਨਹੀਂ ਮਿਲਣਾ। ਹਾਲਾਂਕਿ ਮੈਂ ਅਕਾਲੀ ਦਲ ਨੂੰ ਬਿਲੋਂਗ ਕਰਦਾ, ਪਰ ਮੈਂ ਵੋਟਾਂ ਅਕਾਲੀ ਦਲ ਨੂੰ ਪਾਈ ਹੈ, ਪਰ ਮੈਂ ਧੰਨਵਾਦੀ ਹਾਂ ਭਗਵੰਤ ਮਾਨ ਜੀ ਦਾ, ਜਿਨ੍ਹਾਂ ਨੇ ਪਹਿਲ ਕਦਮੀ ਕਰਕੇ ਸਾਡੇ ਪਿੰਡ ਦੇ ਵਿੱਚ ਪਾਣੀ ਪਹੁੰਚਾਇਆ, ਸਾਡੀਆਂ ਮੋਟਰਾਂ ਬੰਦ ਕੀਤੀਆਂ ਨੇ। ਅਸੀਂ ਬੜੇ ਖੁਸ਼ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ,
ਆਹ ਦੇਖੋ ਜੀ, ਪਾਣੀ ਦਾ ਤਾਂ ਹੜ੍ਹ ਆ ਗਿਆ। ਆ ਜਾ ਰਿਹਾ ਦੇਖੋ ਜੀ, ਆ ਜਾ ਰਿਹਾ ਦੇਖੋ ਪਾਣੀ ਸਿਰੇ ਤੱਕ, ਸਿਰੇ ਤੱਕ।
ਹੂੰ
ਬਹੁਤ ਖੁਸ਼ੀ ਹੋ ਰਹੀ ਆ ਸਾਰੇ ਪਿੰਡ ਨੂੰ ਜੀ। ਬਸ ਤਾਂ ਇੰਨਾ ਮੌਸਮ ਵਧੀਆ ਚੱਲ ਰਿਹਾ ਜੀ, ਸੜਦੇ ਗੱਲਾਂ। ਆਹ ਦੇਖੋ ਵੱਡਾ ਪਰ ਭਰੇ ਖੜੇ ਨੇ ਪਾਣੀ ਦੇ। ਆਹ ਸੂਏ ਦੀ ਮਿਹਰ ਹੈ ਜੀ ਸਾਰੀ ਇਹ ਨਹਿਰ ਦੀ। ਆਹ ਦੇਖੋ।
ਬਹੁਤ ਖੁਸ਼, ਬਹੁਤ ਵਧੀਆ,
ਜਿਹੜਾ ਕਹਿੰਦੇ ਤੇ ਵੀ ਸਿਰੇ ਪਾਣੀ ਪਹੁੰਚਦਾ ਨਹੀਂ, ਇਹ ਅੱਜ ਥੂਹੀ ਤੋਂ ਚੱਲਦਾ ਸੂਆ, ਇਹ ਸਿਰੇ ਪਹੁੰਚਾਤਾ।
ਬਹੁਤ ਵਧੀਆ, ਬਹੁਤ ਵਧੀਆ ਹੋਇਆ।
ਅਸੀਂ ਦੂਜੇ ਨੰਬਰ ਤੇ ਧੰਨਵਾਦੀ ਆ ਐਮਐਲਏ ਸਾਹਿਬ ਦੇ, ਸਰਦਾਰ ਕੁਲਵੰਤ ਸਿੰਘ ਜੀ ਬਾਜੀਗਰ, ਉਹਨਾਂ ਦੇ ਧੰਨਵਾਦੀ ਆ।
ਉਹਨਾਂ ਨੇ ਬਹੁਤ ਸਹਿਯੋਗ ਦਿੱਤਾ ਸਾਨੂੰ,
ਹਾਂ ਜੀ,
ਹਾਂਜੀ, ਉਹਨਾਂ ਨੇ ਵੀ ਬਹੁਤ ਸਹਿਯੋਗ,
ਉਹਨਾਂ ਦੇ ਸਹਿਯੋਗ ਦਾ ਸਦਕਾ ਹੋਇਆ ਸਿਰੇ,
ਹਾਂ ਸਾਰਾ ਕੰਮ।
ਹਾਂਜੀ ਹਾਂਜੀ, ਉਹਨਾਂ ਨੇ ਵੀ ਬਹੁਤ ਮੀਟਿੰਗਾਂ ਕਰੀਆਂ ਨੇ, ਅਸੀਂ ਵੀ ਉਹਨਾਂ ਦੇ ਧੰਨਵਾਦੀ ਹਾਂ।
ਬਹੁਤ ਸਹਿ।
ਅਸੀਂ ਸੀਐਮ ਸਾਹਿਬ ਨੂੰ ਕਹਿੰਦੇ ਆ ਵੀ ਸਾਡੇ ਜੋ ਐਮਐਲਏ ਨੇ ਇਹਨਾਂ ਨੂੰ ਵੀ ਮੌਕਾ ਦਿਓ, ਇਹਨਾਂ ਨੂੰ ਵੀ ਮਿਨਿਸਟਰ ਬਣਾਓ, ਤਾਂ ਕਿ ਜੋ ਇਹੋ ਜਿਹੇ ਕੰਮ ਕਰ ਰਹੇ ਨੇ ਇਹ ਕੁਲਵੰਤ ਸਿੰਘ ਜੀ, ਇਹ ਹੋਰ ਵੀ ਕੰਮ ਕਰ ਸਕਣ। ਜੋ ਰਹਿੰਦੇ ਕਾਰਜ ਨੇ ਹਲਕੇ ਸ਼ੁਤਰਾਣੇ ਨੂੰ, ਪਿਛੜਿਆ ਹੋਇਆ ਇਲਾਕਾ ਹੈ, ਉਹ ਕੰਮ ਵੀ ਹੋ ਸਕਣ। ਅਸੀਂ ਉਹਦੇ ਵਾਸਤੇ ਵੀ ਰਿਕੁਐਸਟ ਕਰਦੇ ਜੀ। ਠੀਕ ਹੈ ਜੀ।